ਨਾਮ ਕਦੋਂ ਵੀ ਜਪ ਸਕਦੇ ਹਾਂ, ਬਾਣੀ ਕਦੋਂ ਵੀ ਪੜ੍ਹ ਸਕਦੇ ਹਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰ ਸਤਿਗੁਰ ਕਾ ਜੋ ਸਿੱਖ ਆਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਬੰਦਗੀ ਵਿੱਚ ਜੁੜਿਆਂ ਦੀ ਗੱਲ ਹੈ। ਤੇ ਜਦੋਂ ਭਾਈ ਬਿਧੀ ਚੰਦ ਜੀ ਕਦੇ ਨਾਮ ਨਹੀਂ ਜਪਿਆ, ਕਦੇ ਬੰਦਗੀ ਨਹੀਂ ਕੀਤੀ, ਤੇ ਇੱਕ ਦਿਨ ਢਾਬ ਦੇ ਵਿੱਚੋਂ ਮੱਝਾਂ ਚੋਰੀ ਕਰਕੇ ਲੈ ਆਏ ਭਾਈ ਬਿਧੀ ਚੰਦ ਜੀ। ਚੋਰੀ ਕਰਕੇ ਜਦੋਂ ਨਿਕਲੇ ਤੇ ਨਾਲ ਤੁਹਾਨੂੰ ਪਤਾ ਵੀ ਪੈੜਾਂ ਪੈ ਜਾਂਦੀਆਂ ਮੱਝਾਂ ਦੀਆਂ, ਜਿਉਂ-ਜਿਉਂ ਮੱਝਾਂ ਤੁਰਦੀਆਂ ਨੇ, ਉਹ ਪੈੜ ਨੱਪਦੇ ਨੱਪਦੇ ਪਿੱਛੇ ਆ ਗਏ। ਪਿੱਛੇ ਆ ਗਏ ਜਦੋਂ ਤੇ ਬਾਬਾ ਅਦਲੀ ਜੀ ਬੰਦਗੀ ਕਰ ਰਹੇ ਆ ਤੇ ਨੇੜੇ ਮੱਝਾਂ ਛੱਪੜਾ ਉਹਦੇ ਵਿੱਚ ਛੱਡ ਦਿੱਤੀਆਂ, ਤੇ ਆਪ ਜਦੋਂ ਅੰਦਰ ਗਿਆ ਉਹਨਾਂ ਦੀ ਛੰਨ ਵਿੱਚ ਵੇਖ ਕੇ ਹੀ ਇੰਨਾ ਮਨ ਤੇ ਅਸਰ ਹੋਇਆ ਕਿ ਜਾ ਕੇ ਜਦੋਂ ਮੱਥਾ ਟੇਕਿਆ, ਭਾਵਨਾ ਪਹਿਲਾਂ ਬਚਣ ਦੀ ਸੀ ਵੀ ਮੈਂ ਬਚ ਜਾਵਾਂ ਜੋ ਮੈਨੂੰ ਫੜਨ ਵਾਸਤੇ ਆਏ, ਪਰ ਜਦੋਂ ਵੇਖਿਆ ਜਾ ਕੇ ਦੱਸਿਆ ਕਿ ਮੈਨੂੰ ਬਚਾ ਲਓ, ਮੈਂ ਤੇ ਚੋਰੀ ਕਰਕੇ ਆਇਆ ਹਾਂ, ਕਿਉਂਕਿ ਸੱਚ ਬੋਲ ਦਿੱਤਾ। ਤੇ ਬਾਬਾ ਅਦਲੀ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੈਨੂੰ ਕੁਛ ਨਹੀਂ ਹੋਏਗਾ। ਉਹ ਗਏ ਮਗਰ ਤੇ ਸਮਝਾਇਆ ਕਿ ਭਾਈ ਕੋਈ ਗੱਲ ਨਹੀਂ, ਐਦੋਂ ਬਾਅਦ ਇਹ ਚੋਰੀ ਨਹੀਂ ਕਰੇਗਾ। ਤੇ ਸਾਧੂਆਂ ਦੇ ਬਚਨਾਂ ਵਿੱਚ ਜਿਨ੍ਹਾਂ ਦੀ ਬੰਦਗੀ ਹੋਵੇ ਉਹਨਾਂ ਦੇ ਬਚਨਾਂ ਵਿੱਚ ਵੀ ਪਾਵਰ ਹੁੰਦੀ ਹੈ। ਤੇ ਜਦੋਂ ਅੰਦਰ ਬੰਦਗੀ ਨਹੀਂ, ਮੇਰੇ ਵਰਗਾ ਜਿੰਨਾ ਮਰਜ਼ੀ ਪ੍ਰਚਾਰ ਕਰਦਾ ਰਵੇ ਕੋਈ ਅਸਰ ਨਹੀਂ ਹੁੰਦਾ। ਪਰ ਸਾਧੂ ਦਾ ਜੀਵਨ ਹੁੰਦਾ, ਇੱਕ ਤੇ ਗੋਲੀ ਹੁੰਦੀ ਆ, ਪਿਸਟਲ ਵਿੱਚ ਰਾਈਫਲ ਵਿੱਚ ਪਾ ਕੇ ਮਾਰੀ ਜਾਏ ਤੇ ਸਾਹਮਣੇ ਵਾਲੇ ਦਾ ਕੱਖ ਨਹੀਂ ਛੱਡਦੀ। ਇੱਕ ਉਦਾਂ ਹੀ ਛੱਡ ਦਈਏ ਤਾਂ ਉਹਨੇ ਕਰਨਾ ਕੁਝ ਨਹੀਂ। ਇਸੇ ਤਰ੍ਹਾਂ ਕਈ ਵਾਰੀ ਬਿਨਾਂ ਜੀਵਨ ਤੋਂ ਗੱਲਾਂ ਫੋਕੀਆਂ ਚਲੀਆਂ ਜਾਂਦੀਆਂ ਹਨ, ਪਰ ਗੁਰੂ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਗੁਰੂ ਦੀ ਬਾਣੀ ਅਸਰ ਜ਼ਰੂਰ ਕਰਦੀ ਹੈ, ਤੇ ਕਮਾਈ ਵਾਲਾ ਕਰੇ ਤਾਂ ਅਸਰ ਹੋਰ ਵੀ ਹੋ ਜਾਂਦਾ ਹੈ। ਇਸ ਤਰ੍ਹਾਂ ਐਦੂ ਬਾਅਦ ਚੋਰੀ ਨਹੀਂ ਕਰੇਗਾ। ਤੇ ਜਦੋਂ ਬਚ ਗਿਆ, ਉਹ ਮਗਰ ਫੜਨ ਵਾਲੇ ਆਏ ਸੀ ਪਿੰਡ ਵਾਲੇ, ਉਹ ਮੁੜ ਗਏ। ਤੇ ਭਾਈ ਬਿਧੀ ਚੰਦ ਕਹਿੰਦਾ ਜੀ ਮੈਨੂੰ ਚਰਨਾਂ ਨਾਲ ਜੋੜ ਲਓ। ਤੇ ਕੋਈ ਪਖੰਡੀ ਹੁੰਦਾ ਕਹਿ ਦੇਣਾ ਸੀ ਆ ਜਾ ਮੇਰਾ ਚੇਲਾ ਬਣ ਜਾ, ਪਰ ਨਹੀਂ, ਬਾਬਾ ਅਦਲੀ ਜੀ ਕਹਿੰਦੇ ਵੀ ਮੈਂ ਤੈਨੂੰ ਆਪਣੇ ਚਰਨਾਂ ਨਾਲ ਨਹੀਂ ਜੋੜ ਸਕਦਾ, ਕਿਉਂਕਿ ਮੈਂ ਤਾਂ ਆਪ ਕਿਸੇ ਦੇ ਚਰਨਾਂ ਨਾਲ ਜੁੜਿਆ ਹੋਇਆ ਹਾਂ। ਚੋਲਾ ਸਾਹਿਬ ਤੁਸੀਂ ਸੁਣਿਆ ਨਾ, ਸਥਾਨ ਬਣਿਆ ਹੋਇਆ, ਉੱਥੇ ਗੁਰੂ ਅਰਜਨ ਦੇਵ ਜੀ ਦਾ ਵੀ ਸਥਾਨ ਹੈ, ਇੱਕ ਬਾਬਾ ਅਦਲੀ ਜੀ ਦਾ ਵੀ ਸਥਾਨ ਹੈ। ਬਾਬਾ ਅਦਲੀ ਜੀ ਦਾ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ। ਇਹ ਗੁਰੂ ਰਾਮਦਾਸ ਮਹਾਰਾਜ ਵੇਲੇ ਆਤਮ ਗਿਆਨੀ ਸਿੱਖ ਹੋਏ, ਬਹੁਤ ਬੰਦਗੀ ਵਾਲੇ ਸਿੱਖ ਹੋਏ। ਤੇ ਭਾਈ ਬਿਧੀ ਚੰਦ ਨੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜਿਆ। ਐਸੀ ਕਮਾਈ ਕੀਤੀ ਕਿ ਚੋਰੀਆਂ ਕਰਨ ਵਾਲਾ ਬਿਧੀ ਚੰਦ ਇੱਕ ਨਾਮ ਦਾ ਰਸੀਆ ਬਣ ਗਿਆ। ਆਖੋ ਸਤਨਾਮ। ਇਹ ਆ ਜੋੜਨਹਾਰੋ ਸੰਤ, ਜਿਨ੍ਹਾਂ ਦਾ ਜੀਵਨ ਆ ਉਹ ਗੁਰੂ ਦੇ ਪਿਆਰੇ ਗੁਰੂ ਨਾਲ ਜੋੜਦੇ ਆ। ਪਰ ਜਿਹੜਾ ਆਪਣੇ ਨਾਲ ਜੋੜੇ ਉਹ ਗੱਲ ਵੱਖਰੀ ਹੈ ਵੀ ਉਹਦੀ ਮਹਿਮਾ ਜ਼ਰੂਰ ਹੁੰਦੀ ਆ। ਜਿਹੜਾ ਉਹਦੀ ਬੰਦਗੀ ਕਰਦਾ ਹੈ, ਜਿਹੜਾ ਉਹਦੀ ਭਗਤੀ ਕਰਦਾ ਹੈ, ਪਰ ਉਹ ਮਹਿਮਾ ਦਾ ਮਾਣ ਨਹੀਂ ਹੋਣਾ ਚਾਹੀਦਾ। ਇਹ ਕਦੇ ਮਹਿਸੂਸ ਨਾ ਹੋਵੇ ਕਿ ਮੈਂ ਕਰ ਰਿਹਾ, ਸ਼ਾਇਦ ਮੇਰੇ ਨਾਲ ਲੋਕ ਜੁੜ ਰਹੇ ਆ, ਸ਼ਾਇਦ ਮੇਰੇ ਕਰਕੇ ਜੁੜ ਰਹੇ ਆ, ਪਰ ਜਿਹੜਾ ਸ਼ਬਦ ਨਾਲ ਜੁੜਿਆ ਹੋਇਆ ਉਹਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਹੁੰਦੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਐਸਾ ਜੋੜਿਆ, ਐਸੀ ਕਮਾਈ ਕੀਤੀ ਕਿ ਕਦੇ ਗੁਰੂ ਸਾਹਿਬ ਜੀ ਨੇ ਪਹਿਲੇ ਜਥੇਦਾਰ ਥਾਪਿਆ ਉਹਨਾਂ ਨੂੰ, ਤੇ ਫਿਰ ਗੁਰੂ ਸਾਹਿਬ ਜੀ ਦੇ ਭੇਟਾ ਕੀਤੇ ਹੋਏ ਘੋੜੇ ਖੋਹ ਲਏ ਸੀ ਕਿਸੇ ਨੇ, ਉਹ ਵੀ ਭਾਈ ਬਿਧੀ ਚੰਦ ਜੀ ਲੈ ਕੇ ਆਏ। ਦੁਸ਼ਾਲੇ ਖੋਹ ਲਏ ਸੀ ਸੰਗਤਾਂ ਨੇ ਭੇਟਾ ਕੀਤੇ, ਉਹ ਵੀ ਭਾਈ ਬਿਧੀ ਚੰਦ ਲੈ ਕੇ ਆਏ ਤੇ ਪੱਟੀ ਤੋਂ ਜਾ ਕੇ ਲੈ ਕੇ ਆਏ ਸੀ। ਤੇ ਪਿਆਰਿਓ, ਸਾਧੂ ਦੀ ਸੰਗਤ ਕੀ ਕਿਹਾ ਸੀ ਬਾਬਾ ਅਦਲੀ ਜੀ ਨੇ ਕਿ ਗੁਰੂ ਨਾਨਕ ਦੇ ਦਰ ਤੇ ਮੱਥਾ ਟੇਕਦੇ ਇੱਥੇ ਵੱਡੇ ਵੱਡੇ ਰਾਖਸ਼ ਵੀ ਸੰਤ ਬਣ ਜਾਂਦੇ ਆ। ਆਖੋ ਸਤਨਾਮ। ਜਿਹੜਾ ਗੁਰੂ ਨਾਨਕ ਦੇ ਦਰ ਤੇ ਮੱਥਾ ਟੇਕ ਦਿੰਦਾ ਤੇ ਤੇਰਾ ਜੀਵਨ ਬਣ ਜਾਏਗਾ। ਤੇ ਐਸਾ ਜੀਵਨ ਬਣਾਇਆ, ਉਹਨੂੰ ਕਹਿੰਦੇ ਆ ਜੋੜਨ ਵਾਲੇ। ਸਾਧ ਦਾ ਮਤਲਬ ਜਿਹਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੈ ਤੇ ਉਹਦਾ ਅਸਰ ਜ਼ਰੂਰ ਹੁੰਦਾ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮੇਰਾ ਮਨ ਸੰਤ ਜਨਾ ਪਗ ਰੇਨ, ਕਿ ਮੇਰਾ ਮਨ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ, ਕਿ ਗੁਰਮੁਖਾਂ ਦੀ ਸੰਗਤ ਕਰਕੇ ਕੋਰਾ ਮਨ ਵੀ ਪਰਮਾਤਮਾ ਦੇ ਰੰਗ ਵਿੱਚ ਭਿੱਜ ਜਾਂਦਾ ਹੈ। ਆਖੋ ਸਤਨਾਮ। ਹਮ ਅਚਿਤ ਅਚੇਤ ਨਾ ਜਾਣੈ, ਗਤ ਮਿਤ ਗੁਰ ਕੀਏ ਸੁਚਿਤ ਚਤੇਨਾ। ਅਸੀਂ ਜੀਵ ਪਰਮਾਤਮਾ ਵੱਲੋਂ ਬਿਆ ਬੇਧਿਆਨੇ ਗਾਫਲ ਰਹਿੰਦੇ ਹਾਂ। ਸਾਡਾ ਮਨ ਕਿਤੇ ਹੋਰ ਹੁੰਦਾ ਤੇ ਸਾਡਾ ਤਨ ਕਿਤੇ ਹੋਰ ਹੁੰਦਾ, ਸਾਡਾ ਧਿਆਨ ਕਿਤੇ ਹੋਰ ਹੁੰਦਾ, ਬੈਠੇ ਕਿਤੇ ਹੋਰ ਹੁੰਨੇ ਆ।
ਅਸੀਂ ਜੀਵ ਵੱਲੋਂ, ਪਰਮਾਤਮਾ ਵੱਲੋਂ ਬੇਧਿਆਨੇ ਗਾਫਲ ਰਹਿੰਦੇ ਆ। ਅਸੀਂ ਨਹੀਂ ਜਾਣਦੇ ਕਿ ਪਰਮਾਤਮਾ ਕਿਹੋ ਜਿਹਾ ਉੱਚੀ ਆਤਮਿਕ ਅਵਸਥਾ ਵਾਲਾ, ਕਿੰਨਾ ਕੁ ਬੇਅੰਤ ਹੈ। ਜਿਹੜੇ ਗੁਰੂ ਦੀ ਸ਼ਰਨ ਪੈ ਕੇ ਉਹਨਾਂ ਨੂੰ ਗੁਰੂ ਨੇ ਸਿਆਣੇ ਚਿੱਤ ਵਾਲੇ ਬਣਾ ਦਿੱਤਾ। ਪ੍ਰਭ ਦੀਨ ਦਿਆਲ ਕੀਓ ਅੰਗੀ ਕਿਰਤ, ਮਨ ਹਰ ਹਰ ਨਾਮ ਜਪੇਨਾ। ਉਹ ਦੀਨਾਂ ਉੱਤੇ ਦਇਆ ਕਰਨ ਵਾਲੇ ਪਰਮਾਤਮਾ ਨੇ ਜਿਹਦਾ ਪੱਖ ਕੀਤਾ, ਜਿਹਤੇ ਕਿਰਪਾ ਕੀਤੀ, ਜਿਹਤੇ ਬਖਸ਼ਿਸ਼ ਕੀਤੀ, ਉਹਨਾਂ ਨੇ ਆਪਣੇ ਮਨ ਵਿੱਚ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਹਰ ਕੇ ਸੰਤ ਮਿਲ ਹੈ ਮਨ ਪ੍ਰੀਤਮ, ਕਟ ਦੇਵੋ ਹੀਰਾ ਤੇਨ। ਜੇ ਮੇਰੇ ਮਨ ਦੇ ਪਿਆਰੇ ਸੰਤ ਜਨ ਮੈਨੂੰ ਮਿਲ ਪੈਣ ਤਾਂ ਮੈਂ ਉਹਨਾਂ ਨੂੰ ਆਪਣਾ ਹਿਰਦਾ ਵੀ ਕੱਟ ਕੇ ਦੇ ਦਿਆਂ, ਭਾਵ ਇੰਨਾ ਸਤਿਕਾਰ ਕਰਾਂ। ਆਖੋ ਸਤਨਾਮ। ਹਰ ਕੇ ਸੰਤ ਮਿਲੈ ਮਨ ਪ੍ਰੀਤਮ, ਕੱਟ ਦੇਵੋ ਦੀਅਰਾ ਤੇਨ, ਭਾਵ ਇੰਨਾ ਕਿ ਇੱਜ਼ਤ ਮਾਣ ਕਰਾਂ, ਇੰਨਾ ਕਿ ਸਤਿਕਾਰ ਕਰਾਂ ਮੈਂ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਪਵੇਨ। ਇਸ ਤਰ੍ਹਾਂ ਭਾਈ ਜਿਨ੍ਹਾਂ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਗੁਰਮੁਖ ਜਨ, ਸੰਤ ਜਨ ਮਿਲ ਪੈਂਦੇ ਆ ਨਾ, ਤੇ ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਪਵੇਨ, ਤੇ ਸੰਤ ਜਨ ਅਸਾਂ ਜੀਵਾਂ ਨੂੰ ਫਿਰ ਪਤਤਾਂ ਤੋਂ ਪਵਿੱਤਰ ਕਰ ਲੈਂਦੇ ਹਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਧੇਨ। ਪਰਮਾਤਮਾ ਦੇ ਸੇਵਕ ਜਗਤ ਵਿੱਚ ਉੱਚੇ ਜੀਵਨ ਵਾਲੇ ਅਖਵਾਉਂਦੇ ਹਨ, ਕਿਉਂਕਿ ਉਹਨਾਂ ਨੂੰ ਮਿਲਿਆ ਪੱਥਰ ਵੀ ਅੰਦਰੋਂ ਸਿੱਜ ਜਾਂਦੇ ਆ, ਭਾਵ ਪੱਥਰ ਦਿਲ ਵੀ ਮੋਮ ਬਣ ਜਾਂਦੇ ਆ। ਪੱਥਰ ਦਿਲ ਮਨੁੱਖ ਵੀ ਨਰਮ ਦਿਲ ਵਾਲੇ ਹੋ ਜਾਂਦੇ ਹਨ। ਜਨ ਕੀ ਮਹਿਮਾ ਵਰਨ ਨਾ ਸਕੋ, ਓਏ ਊਤਮ ਹਰ ਹਰ ਕੇਨ। ਜਿਨ੍ਹਾਂ ਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੈ, ਜਿਹੜੇ ਜੁੜੇ ਹੋਏ ਆ, ਜਿਹੜੇ ਜਿਨ੍ਹਾਂ ਦੇ ਅੰਦਰ ਦਇਆ ਹੈ, ਜਿਨ੍ਹਾਂ ਦੇ ਅੰਦਰ ਧਰਮ ਹੈ, ਤੇ ਪਾਤਸ਼ਾਹ ਕਹਿੰਦੇ ਆ ਉਹਨਾਂ ਸੰਤ ਜਨਾਂ ਦੀ ਵਡਿਆਈ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ। ਪਰਮਾਤਮਾ ਨੇ ਆਪ ਆਪ ਉਹਨਾਂ ਨੂੰ ਉੱਚੇ ਜੀਵਨ ਵਾਲੇ ਬਣਾਇਆ ਹੈ। ਤੁਮ ਹਰ ਸਾਹਾ ਵੱਡੇ ਪ੍ਰਭ ਸੁਆਮੀ, ਹਮ ਬਣਜਾਰੇ ਰਾਸ ਦੇਨ। ਤੁਮ ਹਰ ਸਾਹ ਵੱਡੇ ਪ੍ਰਭ ਸੁਆਮੀ, ਹੇ ਮਾਲਕ, ਹੇ ਸੁਆਮੀ, ਤੂੰ ਨਾਮ ਖਜ਼ਾਨੇ ਦਾ ਮਾਲਕ ਹੈ।
ਅਸੀਂ ਜੀਵ ਉਸ ਨਾਮ ਧਨ ਦੇ ਵਪਾਰੀ ਹਾਂ ਤੇ ਸਾਨੂੰ ਕਿਰਪਾ ਕਰਕੇ ਆਪਣਾ ਸਰਮਾਇਆ ਨਾਮ ਦੀ ਬਖਸ਼ਿਸ਼ ਕਰੋ। ਜਨ ਨਾਨਕ ਕੋ ਦਇਆ ਪ੍ਰਭ ਧਾਰਹੁ, ਲਦ ਵਾਖਰ ਹਰ ਹਰ ਲੇਨ। ਆਪਣੇ ਦਾਸ ਨਾਨਕ ਕਿਰਪਾ ਕਰੋ ਸਾਡੇ ਤੇ, ਗੁਰੂ ਨਾਨਕ ਦੇਵ ਜੀ ਸਾਡੇ ਤੇ ਮਿਹਰ ਕਰ ਕਿ ਮੈਂ ਤੇਰਾ ਨਾਮ ਸੌਦਾ ਲੱਦ ਸਕਾਂ ਇੱਥੇ ਆ ਕੇ। ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਕਿ ਸੰਸਾਰ ਨੇ, ਬੜੇ ਭਗਤਾਂ ਨੇ ਕਿਹਾ ਨਾ, ਭਗਤ ਜੀ ਨੇ, ਕਿ ਦੁਨੀਆ ਨੇ ਜ਼ਹਿਰ ਲੱਦੀ ਆ ਪਰ ਮੈਂ ਨਾਮ ਧਨ ਲੱਦਿਆ ਹੈ। ਕਿਨਹੀ ਬਣ ਜਾ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਾ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਲਦ ਵਖਰ ਹਰ ਹਰ ਲੇਨ। ਕਾਨੜਾ ਮਹੱਲਾ ਚੌਥਾ। ਅਗਲਾ ਜਿਹੜਾ ਸ਼ਬਦ ਹੈ ਇਹ ਵੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ। ਇਸ ਕਰਕੇ ਭਾਈ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਆ, ਜਪ ਮਨ ਰਾਮ ਨਾਮ ਪ੍ਰਗਾਸ। ਹੇ ਮਨਾ, ਪਰਮਾਤਮਾ ਦਾ ਨਾਮ ਜਪਿਆ ਕਰ, ਆਪਣੇ ਮਨ ਨਾਲ ਗੱਲ ਕਰ। ਨਾਮ ਦੀ ਬਰਕਤ ਨਾਲ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਹੋ ਜਾਂਦਾ ਹੈ। ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚ ਹੈ ਗਿਰਹਿ ਉਦਾਸ। ਪਰਮਾਤਮਾ ਦੇ ਸੰਤ ਜਨਾਂ ਨੂੰ ਮਿਲ ਕੇ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਪਿਆਰ ਬਣ ਜਾਂਦਾ ਹੈ, ਪ੍ਰੀਤ ਬਣ ਜਾਂਦੀ ਹੈ, ਉਹ ਗ੍ਰਸਤ ਵਿੱਚ ਹੀ ਮਾਇਆ ਦੇ ਮੋਹ ਤੋਂ ਨਿਰਲੇਪ ਰਹਿੰਦੇ ਹਨ। ਭਾਵ ਗ੍ਰਸਤੀ ਜੀਵਨ ਵੀ ਬਤੀਤ ਕਰਦੇ ਆ ਤੇ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਆ, ਆਪਣੇ ਪਰਿਵਾਰ ਵਿੱਚ ਵੀ ਰਹਿੰਦੇ ਆ, ਆਪਣੇ ਬੱਚੇ ਵੀ ਪਾਲਦੇ ਆ, ਆਪਣੇ ਕਾਰ ਵਿਹਾਰ ਵੀ ਕਰਦੇ ਆ, ਪਰ ਸੁਰਤ ਉੱਚੀ ਰਹਿੰਦੀ ਆ। ਆਖੋ ਸਤਨਾਮ। ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗਿਰੇ ਉਦਾਸ। ਵਿੱਚੇ ਗਿਰਹਿ ਭਾਵ ਗ੍ਰਸਤੀ ਜੀਵਨ ਵਿੱਚ ਵੀ ਉਦਾਸ ਰਹਿੰਦੇ ਆ, ਭਾਵ ਸੁਰਤ ਉੱਚੀ ਰੱਖਦੇ ਆ ਤੇ ਦੁਨੀਆ ਦੇ ਕਾਰਾਂ ਵਿਹਾਰਾਂ ਵਿੱਚ ਵੀ ਵਿਚਰਦੇ ਰਹਿੰਦੇ ਆ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਕਿਰਪਾਲ ਪ੍ਰਭੂ ਨੇ ਜਦੋਂ ਅਸਾਂ ਜੀਵਾਂ ਤੇ ਮਿਹਰ ਕੀਤੀ, ਕਿਰਪਾ ਕੀਤੀ, ਫਿਰ ਹਿਰਦੇ ਵਿੱਚ ਉਹਦਾ ਨਾਮ ਜਪਿਆ। ਅਨ ਦਿਨ ਆਨੰਦ ਭਇਆ ਮਨ ਬਿਗਸਿਆ, ਉਦਮ ਭਏ ਮਿਲਣ ਕੀ ਆਸ। ਇਸ ਤਰ੍ਹਾਂ ਭਾਈ ਨਾਮ ਦੀ ਬਰਕਤ ਨਾਲ ਹਰ ਵੇਲੇ ਸਾਡੇ ਅੰਦਰ ਆਨੰਦ ਬਣ ਗਿਆ ਤੇ ਸਾਡਾ ਮਨ ਖਿੜ ਪਿਆ, ਸਿਮਰਨ ਦਾ ਹੋਰ ਉਦਮ ਹੁੰਦਾ ਗਿਆ, ਹੋਰ ਉਦਮ ਹੁੰਦਾ ਗਿਆ ਤੇ ਪ੍ਰਭੂ ਜੀ ਪਰਮਾਤਮਾ ਜੀ ਨੂੰ ਮਿਲਣ ਦੀ ਆਸ ਬਣਦੀ ਗਈ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗਰਾਸ।
ਅਸਾਂ ਜਿਨ੍ਹਾਂ ਜੀਵਾਂ ਦੇ ਅੰਦਰ ਪ੍ਰਮਾਤਮਾ ਦਾ ਪ੍ਰੇਮ ਬਣਿਆ ਤੇ ਜਿਨ੍ਹਾਂ ਨੇ ਹਰੇਕ ਸਾਹ ਦੇ ਨਾਲ, ਹਰੇਕ ਗਰਾਹੀ ਦੇ ਨਾਲ ਪ੍ਰਮਾਤਮਾ ਜੀ ਦਾ ਨਾਮ ਜਪਿਆ, ਕਿਲ ਵਿਖ ਦਹਿਣ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਫਿਰ ਐਸੀ ਕਿਰਪਾ ਹੋਈ, ਬਖਸ਼ਿਸ਼ ਹੋਈ ਕਿ ਉਹਨਾਂ ਦੇ ਇੱਕ ਖਿਨ ਵਿੱਚ ਹੀ ਜਦੋਂ ਸਮਝ ਆ ਗਈ, ਸਾਰੇ ਪਾਪ ਸੀ ਜਿਹੜੇ ਉਹ ਸੜ ਗਏ ਤੇ ਮਾਇਆ ਦੀਆਂ ਫਾਹੀਆਂ ਵੀ ਕੱਟੀਆਂ ਗਈਆਂ। ਕਿਆ ਹਮ ਕਿਰਮ ਕਿਆ ਕਰਮ ਕਮਾਵਹਿ, ਮੂਰਖ ਮੁਗਧ ਰਖੇ ਪ੍ਰਭ ਤਾਸ। ਪਰ ਅਸਾਂ ਜੀਵਾਂ ਦੀ ਕੀ ਪਾਇਆ ਹੈ, ਸਾਡਾ ਕੀ ਜ਼ੋਰ ਹੈ, ਅਸੀਂ ਤਾਂ ਇੱਕ ਕੀੜੇ ਦੇ ਬਰਾਬਰ ਹਾਂ। ਕਿਆ ਹਮ ਕਿਰਮ ਕਿਆ ਕਰਮ ਕਮਾਵੈ। ਕਿਰਮ ਕਹਿੰਦੇ ਆ ਕੀੜੇ ਨੂੰ। ਅਸੀਂ ਕੀ ਕਰਮ ਕਰ ਸਕਦੇ ਹਾਂ, ਸਾਡੀ ਮੂਰਖਾਂ ਦੀ ਤਾਂ ਉਹ ਪ੍ਰਭੂ ਆਪ ਹੀ ਰੱਖਿਆ ਕਰਦਾ ਹੈ। ਅਵਗਣਿਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਅਸੀਂ ਔਗਣਾਂ ਨਾਲ ਇੰਨੇ ਕੁ ਭਰੇ ਹੋਏ ਆ, ਔਗਣਾਂ ਦੇ ਭਾਰ ਨਾਲ ਪੱਥਰਾਂ ਵਰਗੇ ਭਾਰੇ ਆ, ਅਸੀਂ ਤੇ ਤਰਨ ਦੇ ਯੋਗ ਹੀ ਨਹੀਂ ਹਾਂ। ਲੇਖੈ ਕਤਹਿ ਨਾ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰੈ ਬਖਸ਼ ਲੈ ਨਾਨਕ ਪਾਰ ਉਤਾਰ। ਔਗਣ ਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਕਿਵੇਂ ਸੰਸਾਰ ਸਮੁੰਦਰ ਤੋਂ ਤਰ ਸਕਦੇ ਹਾਂ? ਸਾਧ ਸੰਗਤ ਵਿੱਚ ਮਿਲ ਕੇ ਹੀ ਪਾਰ ਲੰਘਿਆ ਜਾ ਸਕਦਾ ਹੈ ਤੇ ਉਹ ਮਾਲਕ ਪਾਰ ਲੰਘਾ ਦਿੰਦਾ ਹੈ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਵਿਖਿਆਸ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਗਤ ਦੇ ਮਾਲਕ ਪ੍ਰਭੂ ਨੇ ਜਿੰਨੀ ਵੀ ਸ੍ਰਿਸ਼ਟੀ ਰਚੀ ਹੈ, ਇਹਦੇ ਸਾਰੇ ਜੀਵ ਜੰਤ ਅਸਾਂ ਮਨੁੱਖ ਅਖਵਾਣ ਵਾਲਿਆਂ ਨਾਲੋਂ ਉੱਚੇ ਹਨ। ਅਸੀਂ ਵਿਸ਼ੇ ਵਿਕਾਰਾਂ ਵਿੱਚ ਪੈ ਕੇ ਨੀਵੇਂ ਆ, ਸਾਡਾ ਪੱਧਰ ਨੀਵਾਂ ਹੋ ਚੁੱਕਿਆ ਹੈ। ਹਮਰੇ ਅਵਗਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲੀਏ ਪ੍ਰਭ ਪਾਸ। ਪਰਮਾਤਮਾ ਸਾਡੇ ਔਗਣ ਗੁਰੂ ਦੀ ਸੰਗਤ ਵਿੱਚ ਮਿਟਾਉਂਦਾ ਹੈ। ਸਾਡੇ ਔਗਣ ਕਿੱਥੇ ਮਿਟਦੇ ਆ? ਗੁਰੂ ਦੀ ਸੰਗਤ ਵਿੱਚ ਮਿਟਦੇ ਹਨ ਤੇ ਗੁਰੂ ਸਾਨੂੰ ਫਿਰ ਪ੍ਰਭੂ ਪਰਮਾਤਮਾ ਜੀ ਨਾਲ ਮਿਲਾ ਦਿੰਦਾ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।